ਹਲਕਾ ਬਸੀ ਪਠਾਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਬਸੀ ਪਠਾਣਾ ਦੇ ਵਾਰਡ ਨੰਬਰ ਬਾਰਾਂ ਵਿਖੇ ਬਣਨ ਵਾਲੀ ਗਲੀ ਦਾ ਉਦਘਾਟਨ ਇੱਕ ਛੋਟੇ ਬੱਚੇ ਤੋਂ ਕਰਵਾਇਆ ਗਿਆ। ਇਸ ਮੌਕੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੂੰ ਬੱਚੇ ਨੇ ਕਿਹਾ ਕਿ ਉਸ ਨੂੰ ਸਾਈਕਲ ਚਲਾਉਣਾ ਹੁਣ ਆਸਾਨ ਹੋ ਜਾਵੇਗਾ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਜੋ ਵੀ ਵਿਕਾਸ ਕਾਰਜ ਅਧੂਰੇ ਪਏ ਹਨ, ਉਸ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ।
ਅ, ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਅ, ਜਿਨ੍ਹਾਂ ਨੇ ਲੋਕਾਂ ਦੇ ਕੰਮਾਂ ਦੇ ਲਈ ਹਮੇਸ਼ਾ ਪਹਿਲ ਕਦਮੀ ਕੀਤੀ ਹੈ। ਤੇ ਅੱਜ ਅਸੀਂ ਇਸ ਵਾਰਡ ਨੰਬਰ ਬਾਰਾਂ ਦੇ ਵਿੱਚ ਜਿਹੜਾ ਬੜਾ ਪੁਰਾਣਾ, ਅ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਲਝਿਆ ਹੋਇਆ ਕੰਮ ਸੀਗਾ ਕਿ ਗਲੀ ਬਣਨ ਨੂੰ ਬਹੁਤ ਦੇਰ ਤੋਂ ਅ, ਖੁੰਝੀ ਹੋਈ ਸੀਗੀ ਤੇ ਉਹਦਾ ਉਦਘਾਟਨ ਕੀਤਾ। ਅੱਜ ਸਾਰੇ ਸਾਥੀ ਨਾਲ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਵੀ ਆ ਤੇ ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦੇ ਆ। ਅ, ਇੱਥੇ ਆ ਕੇ ਇਹ ਗੱਲ ਪਤਾ ਲੱਗਦੀ ਹੈ ਕਿ ਕਿੰਨੀ ਲੋੜ ਹੈ ਅ, ਗਲੀਆਂ ਨੂੰ ਸਹੀ ਕਰਨ ਦੀ, ਰਸਤਿਆਂ ਨੂੰ ਸਹੀ ਕਰਨ ਦੀ। ਇੱਕ ਛੋਟੇ ਬੱਚੇ ਤੋਂ ਉਦਘਾਟਨ ਕਰਵਾਇਆ ਗਿਆ ਤੇ ਆਂਟੀ ਦੱਸਦੇ ਸੀ, ਕਹਿੰਦੇ ਵੀ ਇਹ ਖੁਸ਼ ਆ ਵੀ ਹੁਣ ਇੱਥੇ ਸਾਈਕਲ ਚਲਾਉਣ ਨੂੰ ਮਿਲੂਗਾ। ਸੋ ਦੇਖੋ, ਆਪਾਂ ਇਹ ਚੀਜ਼ ਨੂੰ ਹਾਸੇ 'ਚ ਜ਼ਰੂਰ ਲੈ ਲੈਂਦੇ ਆ, ਪਰ ਇਹਦੇ 'ਚ ਇੱਕ ਚੀਜ਼ ਦੇਖਣ ਨੂੰ ਆਉਂਦੀ ਹੈ ਕਿ ਬੱਚਿਆਂ ਦਾ ਬਚਪਨ ਜਿਹੜਾ ਉਹ ਖਰਾਬ ਹੋ ਜਾਂਦਾ ਜੇ ਗਲੀ ਪੱਟੀ ਹੋਵੇ, ਅਹ ਕਿਉਂਕਿ ਦੋ ਸਾਲ ਤੋਂ ਸਾਲ, ਦੋ ਸਾਲ, ਤਿੰਨ ਸਾਲ ਤੋਂ ਬੱਚਿਆਂ ਦੀ ਉਹੀ ਏਜ ਆ ਸਾਈਕਲ ਚਲਾਉਣ ਦੀ, ਖੇਲਣ ਦੀ, ਫਿਰ ਉਹ ਗਲੀ ਦੇ ਵਿੱਚ ਜਾਂ ਸੱਟ ਖਾ ਲੈਂਦੇ ਨੇ ਅਹ ਡਿੱਗ ਕੇ ਜਾਂ ਕੋਈ ਇਦਾਂ ਦੀ ਪ੍ਰੋਬਲਮ ਹੋ। ਸੋ ਇਹ ਆਪਾਂ ਇਹ ਚੀਜ਼ਾਂ ਦੂਰ ਕਰਨੀਆਂ। ਸਾਰਿਆਂ ਨੂੰ ਮੁਬਾਰਕਬਾਦ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬਸੀ ਅਹ ਸ਼ਹਿਰ ਦਾ ਜਿਹੜਾ ਕੰਮ ਹੈਗਾ, ਉਹ ਪੂਰਾ ਰੈਗੂਲਰ ਤਰੀਕੇ ਨਾਲ ਕੀਤਾ ਜਾਊਗਾ। ਇਹ ਜਿਹੜੇ ਵੀ ਹੋਰ ਇਦਾਂ ਦੇ ਕੰਮ ਹੈਗੇ ਨੇ ਗਲੀਆਂ ਨਾਲੀਆਂ ਦੇ, ਜੋ ਵੀ ਕਰਨ ਵਾਲੇ ਹੈਗੇ ਨੇ, ਉਹ ਸਾਰੇ ਪ੍ਰੋਪਰ ਕੀਤੇ ਜਾਣਗੇ ਤੇ ਬਸੀ ਪਠਾਣਾ ਸ਼ਹਿਰ ਨੂੰ ਸਾਫ਼ ਸੁਥਰਾ ਸ਼ਹਿਰ ਜਿਹੜਾ ਬਣਾਵਾਂਗੇ, ਸੁੰਦਰ ਸ਼ਹਿਰ ਬਣਾਵਾਂਗੇ। ਮੇਰੀ ਸ਼ਹਿਰ ਵਾਸੀ ਨੂੰ ਅਪੀਲ ਹੈ, ਇਹ ਬੇਨਤੀ ਵੀ ਹੈ ਕਿ ਥੋੜਾ ਜਿਹਾ ਮੈਨੂੰ ਸਮਾਂ ਜ਼ਰੂਰ ਦਿਓ, ਕਿਉਂਕਿ ਕਈ ਕੰਮ ਟੈਕਨੀਕਲ ਹੋਣ ਕਰਕੇ, ਜਿਵੇਂ ਕੱਲ ਵੀ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਕੱਲ ਵੀ ਮੈਂ ਦੱਸਿਆ ਕਿ ਬਹੁਤ ਸਾਰੇ ਕੰਮ ਜਿਹੜੇ ਸਾਡੇ ਨੇ ਮੀਟਿੰਗਸ ਨਾ ਹੋਣ ਦੀ ਵਜ੍ਹਾ ਕਰਕੇ ਰੁਕੇ ਹੋਏ ਨੇ। ਜਿਵੇਂ ਨਾਮਦੇਵ ਰੋਡ ਦਾ ਕੰਮ ਹੈਗਾ, ਜਦ ਤੱਕ ਮੀਟਿੰਗ ਨਹੀਂ ਹੁੰਦੀ ਸਾਡੀ, ਅ, ਪ੍ਰਧਾਨ ਜੀ ਨੂੰ ਵੀ ਮੈਂ ਕਿਹਾ ਕਿ ਮੀਟਿੰਗ ਕਰੋ, ਮੀਟਿੰਗ 'ਚ ਇਹਨੂੰ ਪਾਸ ਕਰੋ। ਸਾਡੇ ਵੱਲੋਂ ਜਿਹੜਾ ਐਸਟੀਮੇਟ ਬਣਾ ਕੇ ਤਕਰੀਬਨ ਇੱਕ ਕਰੋੜ ਤੋਂ ਉੱਤੇ ਦਾ ਐਸਟੀਮੇਟ, ਇੱਕ ਕਰੋੜ ਦੇ ਕਰੀਬ ਦਾ ਐਸਟੀਮੇਟ ਜਿਹੜਾ ਉਹਦਾ ਬਣਾਇਆ ਗਿਆ, ਪਾਰਕਾਂ ਦੇ ਬਣਾਏ ਗਏ ਨੇ। ਅ, ਅਸੀਂ ਕੱਲ ਵੀ ਗੱਲ ਕੀਤੀ ਸੀ, ਤਿੰਨ ਕਰੋੜ ਤਿਰਾਨਵੇਂ ਲੱਖ ਤਰੇਹਠ ਹਜ਼ਾਰ ਰੁਪਏ ਦੇ ਜਿਹੜੇ ਐਸਟੀਮੇਟ ਜਿਹੜੇ ਆ ਅਸੀਂ ਉਹ ਸ਼ਹਿਰ ਲਈ ਇਹਨਾਂ ਗਲੀਆਂ ਤੋਂ ਇਲਾਵਾ ਬਣਾ ਕੇ ਰੱਖੇ ਹੋਏ ਨੇ। ਸੋ ਉਨੱਤੀ ਗਲੀਆਂ ਇਹ ਸੀਗੀਆਂ ਤੇ ਬਾਕੀ ਉਹ ਨੇ। ਸੋ ਬਹੁਤ ਕੰਮ ਜਿਹੜਾ ਸ਼ਹਿਰ ਦੇ ਵਿੱਚ ਹੋ ਜਾਊਗਾ, ਪਰ ਮੇਰੀ ਫੇਰ ਬੇਨਤੀ ਆ ਕਿ ਆਪਾਂ ਮੀਟਿੰਗਸ ਜਿਹੜੀਆਂ ਉਹ ਪ੍ਰੋਪਰ ਕਰੀਏ। ਸ਼ਹਿਰ ਨਾਲ ਜਿਹੜਾ ਇਹ ਅ, ਗਲਤ ਵਤੀਰਾ ਅਪਣਾਇਆ ਹੋਇਆ ਹੈ, ਅ, ਸਾਡੇ ਕੁਝ ਲੋਕਾਂ ਨੇ, ਉਹਨੂੰ ਆਪਾਂ ਦੂਰ ਕਰੀਏ, ਕਿਉਂਕਿ ਕਾਰਨ ਇਹ ਆ ਵੀ ਲੋਕਾਂ ਨੂੰ ਸਿਰਫ ਸਰਕਾਰ ਦੇ ਅਹ, ਤੇ ਜਾਂ ਐਮਐਲਏ ਦੇ ਉੱਤੇ ਹੁੰਦਾ ਕਿ ਉਹ ਕੰਮ, ਪਰ ਮੈਂ ਦੱਸਣਾ ਚਾਹੁੰਦਾ ਕਿ ਭਾਈ ਮੇਰੇ ਵੱਲੋਂ ਕੋਈ ਵੀ ਕਮੀ ਨਹੀਂ ਹੈ। ਮੈਂ ਤੁਹਾਡਾ ਆਪਣਾ ਭਰਾ ਹਾਂ, ਤੁਹਾਡਾ ਪੁੱਤ ਹਾਂ। ਮੇਰੇ ਵੱਲੋਂ ਕਦੇ ਕੋਈ ਕਮੀ ਹੋਊਗੀ, ਮੈਂ ਤੁਹਾਡਾ ਦੇਣਦਾਰ ਹੋਊਂਗਾ। ਸੋ ਆਉਣ ਵਾਲੇ ਸਮੇਂ 'ਚ ਆਪਾਂ ਸਾਰਾ ਹੀ ਚੰਗਾ ਕੰਮ। ਬਹੁਤ ਬਹੁਤ ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।